ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੌਲਾਂ ਦੀਆਂ ਪਿੰਨੀਆਂ ਬਣਾਵਾਂਗੇ। ਆਹ ਚੌਲਾਂ ਦਾ ਆਟਾ ਹੈ, ਅੱਧਾ ਕਿਲੋ ਹੈਗਾ। ਆਹ ਕਾਜੂ, ਬਦਾਮ, ਵਿੱਚ ਥੱਲੇ ਬਦਾਮ ਤੇ ਆਹ ਦਾਖਾਂ ਇਹ ਪਾਵਾਂਗੇ, ਨਾਲੇ ਆਪਾਂ ਕਾਲੀਆਂ ਮਿਰਚਾਂ ਪਾਵਾਂਗੇ ਤੇ ਆਪਾਂ ਦੇਸੀ ਘਿਓ ਦੀਆਂ ਬਣਾਵਾਂਗੇ। ਤੇ ਅੱਗ ਬਲ ਪਈ, ਆਪਾਂ ਕੜਾਹੀ ਧਰਾਂਗੇ। ਹੁਣ ਆਪਾਂ ਘਿਓ ਪਾਵਾਂਗੇ ਦੇਸੀ। ਚਲੋ ਆਪਾਂ ਘਿਓ ਪਾ ਲਿਆ ਦੇਸੀ, ਤੇ ਜਦੋਂ ਘਿਓ ਗਰਮ ਹੋ ਗਿਆ ਫਿਰ ਆਪਾਂ ਆਟਾ ਪਾਵਾਂਗੇ ਵਿੱਚ ਚੌਲਾਂ ਦਾ। ਲਓ, ਆਪਣਾ ਘਿਓ ਗਰਮ ਹੋ ਗਿਆ, ਹੁਣ ਆਪਾਂ ਆਟਾ ਪਾਵਾਂਗੇ। ਆਪਾਂ ਮੱਠੀ ਮੱਠੀ ਅੱਗ ਤੇ ਭੁੰਨਾਂਗੇ। ਪਹਿਲਾਂ ਅੱਗ ਤੇਜ਼ ਹੋ ਗਈ ਸੀਗੀ ਤੇ ਹੁਣ ਮੱਠੀ ਅੱਗ ਤੇ ਆਪਾਂ ਕੜਾਹੀ ਧਰੀ ਹੈ ਤੇ ਹੁਣ ਮੱਠੀ ਅੱਗ ਤੇ ਹੌਲੀ ਹੌਲੀ ਭੁੰਨਾਂਗੇ, ਵਧੀਆ ਸਵਾਰ ਕੇ ਭੁੰਨਾਂਗੇ। ਲਓ, ਆਪਣਾ ਆਟਾ ਭੁੱਜੀ ਜਾਂਦਾ, ਦਸ ਦਸ ਕੁ ਮਿੰਟ ਹੋ ਗਏ ਭੁੱਜੀ ਜਾਂਦੇ ਨੂੰ, ਤੇ ਆਪਾਂ ਦੋ ਤਿੰਨ ਮਿੰਟ ਹੋਰ ਭੁੰਨਾਂਗੇ। ਆਟਾ ਵਧੀਆ ਭੁੱਜਿਆ ਹੋਵੇ ਮੱਠੀ ਮੱਠੀ ਅੱਗ ਤੇ ਬਹੁਤ ਵਧੀਆ, ਤੇ ਦੋ ਤਿੰਨ ਮਿੰਟ ਆਪਾਂ ਹੋਰ ਭੁੰਨਾਂਗੇ ਤੇ ਫਿਰ ਆਪਾਂ ਲਾਹ ਲਾਂਗੇ।
ਵਧੀਆ ਭੁੱਜੂਗਾ ਆਟਾ, ਕੱਚਾ ਨਹੀਂ ਰੱਖਣਾ ਜਮਾਂ ਵੀ। ਥੋੜਾ ਮੋਟਾ ਥੱਲੇ ਲੱਗ ਜਾਂਦਾ ਵੀ ਉਹ ਮੈਂ ਨਾਲ ਦੀ ਨਾਲ ਖੁਰਚਣਾ ਮਾਰੀ ਜਾਂਦੀ ਹੈ, ਵਿੱਚ ਰਲੀ ਜਾਂਦਾ ਹੈਗਾ। ਲਓ, ਹੁਣ ਆਪਣਾ ਆਟਾ ਭੁੱਜ ਗਿਆ ਕੁਛ ਤੇ ਵੇਖੀ ਨਾ ਵੀ ਆਹ ਕਾਜੂ ਤੇ ਬਦਾਮ ਤੇ ਦਾਖਾਂ ਪਾ ਦਿੰਨੇ ਆ ਕਿਰਾਂ ਉੱਤੇ ਹੀ ਆਪਾਂ, ਬਾਕੀ ਚੀਜ਼ ਲਾਹ ਕੇ ਪਾਵਾਂਗੇ। ਲਓ, ਹੁਣ ਆਪਾਂ ਲਾਵਾਂਗੇ, ਆਟਾ ਆਪਣਾ ਤਿਆਰ ਹੈ। ਆਪਾਂ ਕਾਲੀਆਂ ਮਿਰਚਾਂ ਪਾਵਾਂਗੇ ਹੁਣ ਸਾਬਤੀਆਂ। ਆਪਾਂ ਚੰਗੀ ਤਰ੍ਹਾਂ ਰਲਾ ਲੈਨੇ ਆ, ਮੁੜ ਕੇ ਆਪਾਂ ਖੰਡ ਪਾਵਾਂਗੇ। ਹੁਣ ਆਪਾਂ ਖੰਡ ਪਾ ਦਿੰਨੇ ਆ, ਬੂਰਾ ਖੰਡ ਹੈਗੀ। ਚੰਗੀ ਤਰ੍ਹਾਂ ਰਲਾ ਦਿਆਂਗੇ ਖੰਡ ਪਾ ਖੰਡ ਨੂੰ ਆਪਾਂ, ਪਿੰਨੀਆਂ ਬਹੁਤ ਵਧੀਆ ਬਣਨਗੀਆਂ। ਖੰਡ ਦੀ ਜਿਹੜੀ ਵਿੱਚ ਗੰਢ ਹੈ, ਉਹ ਵੀ ਸਵਾਰ ਕੇ ਮਾਰ ਦਿਆਂਗੇ ਆਪਾਂ। ਲਓ, ਆਪਣੀ ਖੰਡ ਵੀ ਆਪਾਂ ਰਲਾ ਲਈ ਹੈ ਚੰਗੀ ਤਰ੍ਹਾਂ। ਹੁਣ ਆਪਾਂ ਦੁੱਧ ਪਾਵਾਂਗੇ, ਥੋੜਾ ਥੋੜਾ ਕਰਕੇ ਪਾਵਾਂਗੇ ਜਿੰਨੀ ਕੁ ਲੋੜ ਹੈ।
ਦੁੱਧ ਨੂੰ ਆਪਾਂ ਪਹਿਲਾਂ ਗਰਮ ਕਰਕੇ ਰੱਖ ਲਿਆ ਸੀਗਾ। ਸਾਰਾ ਹੀ ਪੈ ਜਾਊਗਾ ਦੁੱਧ। ਬਸ ਹੁਣ ਆਪਾਂ ਸਾਰਾ ਮਿਲਾ ਲਿਆ ਦੁੱਧ ਵੀ, ਤੇ ਹੁਣ ਆਪਾਂ ਪਿੰਨੀਆਂ ਬਣਾਵਾਂਗੇ। ਇਸ ਤਰ੍ਹਾਂ ਪਿੰਨੀਆਂ ਬਣਾ ਦਿਆਂਗੇ ਆਪਾਂ।
ਲਓ, ਆਪਾਂ ਸਾਰੀਆਂ ਪਿੰਨੀਆਂ ਬਣਾ ਲਈਆਂ। ਬਹੁਤ ਵਧੀਆ ਪਿੰਨੀਆਂ ਬਣੀਆਂ, ਦੇਖੋ ਕਿੱਡੀਆਂ ਵਧੀਆ ਬਣੀਆਂ। ਬਹੁਤ ਵਧੀਆ ਪਿੰਨੀਆਂ ਬਣੀਆਂ ਦੇਖੋ ਆਪਣੀਆਂ। ਤੇ ਤੁਹਾਨੂੰ ਆਪਾਂ ਖਾ ਕੇ ਵੀ ਦਿਖਾਵਾਂਗੇ ਇੱਕ ਪਿੰਨੀ। ਅੱਧੀ ਖਾਵਾਂਗੇ, ਬਾਹਲੀ ਤਾਂ ਨਹੀਂ ਮੈਥੋਂ ਖਾਧੀ ਜਾਂਦੀ। ਬਹੁਤ ਵਧੀਆ ਟੇਸਟੀ ਬਣੀਆਂ, ਬਹੁਤ ਸਵਾਦ ਬਣੀਆਂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।